ਬੀਤੀ ਰਾਤ ਅਮਰੀਕਾ ਤੋਂ deport ਕੀਤੇ ਗਏ ਭਾਰਤੀਆਂ ਦਾ ਇੱਕ ਹੋਰ ਜਹਾਜ਼ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚਿਆ। ਇਸ ਜਹਾਜ਼ ਦੇ ਵਿੱਚ ਸਤਾਹਠ Punjabi ਸ਼ਾਮਲ ਸਨ। ਤੁਹਾਨੂੰ ਦੱਸ ਦਈਏ ਕਿ ਇਸ ਜਹਾਜ਼ ਦੇ ਵਿੱਚ ਸੰਦੀਪ ਤੇ ਪ੍ਰਦੀਪ ਵੀ ਸਨ, ਜੋ ਪਟਿਆਲੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਸਨ, ਜਿਨ੍ਹਾਂ ਨੂੰ ਉਤਰਦਿਆਂ ਸਾਰ ਹੀ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਮਾਮਲਾ ਕਿ ਰਾਜਪੁਰਾ ਦੇ ਵਿੱਚ ਇੱਕ ਕਤਲ ਹੁੰਦਾ ਹੈ, ਜਿਸ ਦੇ ਵਿੱਚ ਦੋਨੇ ਹੀ ਭਰਾ ਭਗੌੜੇ ਸਨ, ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਮਾਮਲੇ ਸੰਬੰਧੀ ਕਾਨੂੰਨੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਦੋਵੇਂ ਚਚੇਰੇ ਭਰਾ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਰਾਜਪੁਰੇ 'ਚ ਦੋਹਰੇ ਵਾਪਰੇ ਕਤਲ ਕੇਸ ਦੇ ਵਿੱਚ ਲੋੜੀਂਦੇ ਸਨ। ਦੱਸਿਆ ਜਾ ਰਿਹਾ ਕਿ ਦੋਵਾਂ ਨੂੰ ਅਦਾਲਤ ਨੇ ਕਤਲ ਦੇ ਕੇਸ ਵਿੱਚ ਭਗੌੜਾ ਐਲਾਨਿਆ ਹੋਇਆ ਸੀ, ਅਜੇ ਜਿਨ੍ਹਾਂ ਦੀ ਭਾਲ ਵੀ ਜਾਰੀ ਸੀ ਤੇ ਹੁਣ ਪਿੱਛੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਕਿੱਥੇ ਦੇ ਰਹਿਣ ਵਾਲੇ ਸਰ ਤੁਸੀਂ?
ਰਾਜਪੁਰਾ ਟਾਊਨ, ਵਿਕਾਸ ਨਗਰ।
ਤੇ ਸਰ, ਆਪਣਾ ਜਿਹੜਾ ਬੇਟਾ ਕੱਲ੍ਹ ਵਾਪਸ ਆਇਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਕਿਸ ਤਰ੍ਹਾਂ?
ਉਹ ਪੁਲਿਸ ਤੋਂ ਪਹਿਲਾਂ ਹੀ ਝੂਠਾ ਕੇਸ ਪਿਆ ਹੋਇਆ ਸੀ ਜੀ, ਮੰਡੀ 'ਚ ਹੋਈ ਸੀ ਵਾਰਦਾਤ। ਉਹ ਸਾਡੀ ਉੱਥੇ ਗੱਡੀ ਹੋਣ ਕਰਕੇ ਸਾਡੇ ਮੁੰਡਿਆਂ ਦਾ ਨਾਮ ਵਿੱਚ ਉਹਨਾਂ ਨੇ ਸ਼ਾਮਲ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਉਸ ਬੇਸ ਤੇ ਪੁਲਿਸ ਨੇ ਦਿੱ- ਅੰਮ੍ਰਿਤਸਰ ਏਅਰਪੋਰਟ ਤੋਂ ਹੀ ਉਹਨਾਂ ਨੂੰ ਅਰੈਸਟ ਕੀਤਾ।
ਠੀਕ ਹੈ। ਤੇ ਇਹ ਸੰਦੀਪ ਤੇ ਪ੍ਰਦੀਪ ਦੋਨੋਂ ਆਪਸ ਵਿੱਚ ਰਿਸ਼ਤੇਦਾਰ?
ਹਾਂਜੀ, ਪ੍ਰਦੀਪ ਸਿੰਘ ਮੇਰਾ ਬੇਟਾ ਜੀ ਤੇ ਸੰਦੀਪ ਸਿੰਘ ਮੇਰਾ ਭਤੀਜਾ ਹੈ।
ਹਾਂਜੀ। ਇਹ ਕਦੋਂ ਗਏ ਸੀ ਅਮਰੀਕਾ ਦੇ ਵਿੱਚ?
ਗਿਆ ਨੂੰ ਤਾਂ ਦਸ ਮਹੀਨੇ ਹੋ ਗਏ ਜੀ ਮੈਂ।
ਠੀਕ ਹੈ। ਤੇ ਪਹੁੰਚੇ ਕਦੋਂ ਉੱਥੇ?
ਪਹੁੰਚੇ ਇੱਕੀ ਜਨਵਰੀ।
ਤੇ ਜਿਵੇਂ ਤੁਸੀਂ ਦੱਸਦੇ ਹੋ ਵੀ ਲੱਖਾਂ ਰੁਪਏ ਲਾ ਕੇ ਤੁਸੀਂ ਏਜੰਟ ਦੇ ਥਰੂ ਭੇਜਿਆ, ਤੁਸੀਂ ਕਾਰਵਾਈ ਚਾਹੁੰਦੇ ਹੋ ਏਜੰਟ ਦੇ?
ਹਾਂ ਜੀ, ਬਿਲਕੁਲ ਚਾਹੁੰਦੇ। ਇੱਕ ਕਰੋੜ ਵੀਹ ਲੱਖ ਰੁਪਈਆ ਲਾਇਆ ਜੀ, ਸਾਡੀ ਤਿੰਨ ਕਿੱਲੇ ਜ਼ਮੀਨ ਵੇਚੀ ਹੈ।
ਠੀਕ ਹੈ ਜੀ।
ਸੋਨਾ ਸਾਡਾ ਗਹਿਣੇ ਪਿਆ, ਦਸ ਲੱਖ ਮੈਂ ਆਪਣੀ ਭੈਣ ਤੋਂ ਚੱਕਿਆ ਹੋਇਆ।
ਤੇ ਹੁਣ ਕੀ ਮੰਗ ਹੈ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਹੁਣ ਪੁਲਿਸ ਨੇ ਰੈਸਕਿਊ ਕਰ ਲਿਆ, ਉਹਨਾਂ ਨੂੰ ਦੱਸਿਆ ਕਿ ਪੁਰਾਣਾ ਕੇਸ ਆ ਉਹਨਾਂ ਉੱਤੇ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕੀ ਕੇਸ ਸੀਗਾ ਜੀ?
ਕੇਸ ਉਹ ਦੱਸਿਆ ਜੀ, ਮੰਡੀ ਦੇ ਵਿੱਚ ਹੋਈ ਸੀ ਵਾਰਦਾਤ ਤੇ ਉਸ ਵਾਰਦਾਤ ਦੇ ਵਿੱਚ ਉਹ ਗੱਡੀ ਹੋਣ ਕਰਕੇ ਉਹਨਾਂ ਦਾ ਨਾਂ ਪੈ ਗਿਆ ਜੀ ਵਿੱਚ।
ਹੂੰ। ਠੀਕ ਹੈ ਜੀ।
ਉਸ ਬੇਸ ਤੇ ਚੱਕਿਆ ਜੀ।
ਹੂੰ।
ਬਾਕੀ ਭਗਵੰਤ ਮਾਨ ਸਰਕਾਰ ਨੂੰ ਅਪੀਲ ਹੈ ਜੀ ਮੇਰੀ ਕਿ ਸਾਡੇ ਮੁੰਡਿਆਂ ਨੂੰ ਰਿਹਾ ਕੀਤਾ ਜਾਏ, ਉਹਨਾਂ ਦਾ ਕੋਈ ਕਸੂਰ ਨਹੀਂ। ਹੱਥ ਜੋੜ ਕੇ ਬੇਨਤੀ ਹੈ ਜੀ ਭਗਵੰਤ ਮਾਨ ਜੀ ਕਿ ਸਾਡੇ ਬੱਚਿਆਂ ਨੂੰ ਰਿਹਾ ਕੀਤਾ ਜਾਏ।
ਕੀ ਨਾਮ ਆਪਣਾ ਜੀ?
ਮੇਰਾ ਮਨਦੀਪ ਸਿੰਘ ਨਾਮ ਹੈ ਜੀ।
ਤੁਸੀਂ ਕੀ ਲੱਗਦੇ ਸੰਦੀਪ ਦੇ?
ਮੈਂ ਪ੍ਰਦੀਪ ਸਿੰਘ ਦਾ ਵੱਡਾ ਭਰਾ ਹਾਂ।
ਇਹ ਦੋਨੇ ਸੰਦੀਪ ਤੇ ਪ੍ਰਦੀਪ ਆਪਸ ਵਿੱਚ?
ਹਾਂ, ਬ੍ਰਦਰ ਨੇ, ਇੱਕ ਚਾਚਾ ਜੀ ਦਾ ਬੇਟਾ ਹੈ, ਇੱਕ ਮੇਰਾ ਵੀਰ ਬ੍ਰਦਰ ਹੈ।
ਕੀ ਮਾਮਲਾ ਹੋਇਆ ਜਿਹਨੂੰ ਪੁਲਿਸ ਨੇ ਅਰੈਸਟ ਕਰ ਲਿਆ ਉਹਨੂੰ?
ਮਾਮਲਾ ਇੱਦਾਂ ਕਿ ਕੁਝ ਦੋ ਕੁ ਸਾਲ ਦੀ ਪਹਿਲਾਂ ਦੀ ਗੱਲ ਹੈ ਕਿ ਸੰਦੀਪ ਸਿੰਘ ਕਿਸੇ ਬਾਜ਼ਾਰ ਦੇ ਵਿੱਚ ਆਪਣਾ ਸਮਾਨ ਲੈ ਰਿਹਾ ਸੀ ਤੇ ਉੱਥੇ ਕਿਸੇ ਰੇਹੜੀ ਵਾਲੇ ਨਾਲ ਝਗੜਾ ਹੋਇਆ ਸੀ। ਰੇਹੜੀ ਵਾਲੇ ਨਾਲ ਝਗੜਾ ਹੋ ਕੇ ਸੁਲਝ ਗਿਆ ਸੀ। ਉਸ ਤੋਂ ਬਾਅਦ ਉੱਥੇ ਇੱਕ ਹੋਰ ਲੜਾਈ ਹੋਈ ਸੀ, ਜਿਸ ਲੜਾਈ ਦੇ ਵਿੱਚ ਬੜੀ ਹੱਥਾ ਪੱਥੀ ਹੋਈ, ਜਿਹਦੇ ਵਿੱਚ ਇੱਕ ਵਿਅਕਤੀ ਮਾਰਿਆ ਗਿਆ। ਪਰ ਉੱਥੇ ਵਿਅਕਤੀ ਜਿਹੜਾ ਮਾਰਿਆ ਗਿਆ, ਉੱਥੇ ਦੇ ਜਿਹੜੇ ਲੋਕ ਜਿਨ੍ਹਾਂ ਨੇ ਮਾਰਿਆ ਉਹ ਭੱਜ ਗਏ, ਪਰ ਪਰ ਸੰਦੀਪ ਸਿੰਘ ਦੀ ਗੱਡੀ ਉੱਥੇ ਸੀ, ਕਿਉਂਕਿ ਉੱਥੇ ਗੱਡੀ ਜਦੋਂ ਖੜੀ, ਉਹਨਾਂ ਨੇ ਵੇਖਿਆ ਕਿ ਹਾਂ ਵੀ ਇੱਥੇ ਗੱਡੀ ਖੜੀ ਹੈ, ਇੱਥੇ ਤਾਂ ਕੋਈ ਬੰਦਾ ਤਾਂ ਹੈ ਨਹੀਂ ਕੋਈ। ਜਦੋਂ ਗੱਡੀ ਦਾ ਪਤਾ ਲੱਗਾ, ਡਾ- ਡਾਟਾ ਬਾਅਦ ਚੈੱਕ ਕੀਤਾ ਤੇ ਨਾਮ ਆਇਆ ਸੰਦੀਪ ਸਿੰਘ। ਤੇ ਪੁਲਿਸ ਸਾਡੇ ਘਰ ਸਵੇਰੇ ਸਵੇਰੇ ਘਰੇ ਆ ਗਈ। ਕਹਿੰਦੇ ਜੀ ਇੱਦਾਂ ਇੱਦਾਂ ਗੱਲਬਾਤ ਹੋਈ ਆ, ਕਤਲ ਹੋਇਆ ਤੁਹਾਡੇ ਬੱਚੇ ਨੇ ਵਿੱਚ। ਅਸੀਂ ਕਿਹਾ ਬੱਚੇ ਕਿੰਨੇ ਵਜੇ ਕਤਲ ਹੋਇਆ? ਉਹ ਕਹਿੰਦੇ ਵੀ ਗਿਆਰਾਂ ਵਜੇ ਕਤਲ ਹੋਇਆ। ਅਸੀਂ ਕਿਹਾ ਨੌ ਵਜੇ ਤਾਂ ਸਾਡੇ ਬੱਚੇ ਘਰ ਨੇ। ਅਸੀਂ ਬਕਾਇਦਾ ਸੀਸੀਟੀਵੀ ਫੁਟੇਜ ਵੀ ਆਪਣੇ ਕੋਲ ਰੱਖੀ ਹੋਈ ਹੈ, ਨੌ ਵਜੇ ਸਾਡੇ ਬੱਚੇ ਘਰ ਸੀ।
ਠੀਕ ਹੈ। ਉਸ ਤੋਂ ਬਾਅਦ ਸਾਨੂੰ ਹਫਤਾ ਦੋ ਹਫਤਾ ਬਹੁਤ ਪਰੇਸ਼ਾਨ ਕੀਤਾ ਪੁਲਿਸ ਨੇ। ਇੰਨਾ ਕੁ ਪਰੇਸ਼ਾਨ ਅਸੀਂ ਹੈ ਜੋ ਅਸੀਂ ਦੱਸ ਨਹੀਂ ਸਕਦੇ। ਅਸੀਂ ਹਾਰ ਕੇ ਵੀ ਕੁਝ ਤਾਂ ਕਰਨਾ ਹੀ ਸੀ, ਠੀਕ ਹੈ ਨਾ। ਸਾਡੇ ਬੱਚੇ ਬਾਹਰ ਗਏ ਨੇ, ਅਸੀਂ ਡੋਂਕੀ ਲਵਾਈ ਹੈ, ਇੱਕ ਕਰੋੜ ਵੀਹ ਲੱਖ ਰੁਪਏ ਸਾਡਾ ਖਰਚਾ ਆਇਆ, ਠੀਕ ਹੈ। ਉਸ ਤੋਂ ਬਾਅਦ ਕਿੱਡਾ ਦੁੱਖ ਵਾਲੀ ਗੱਲ ਹੈ ਕਿ ਬੱਚੇ ਵਾਪਸ ਆ ਗਏ। ਮਾਂ ਪਿਓ ਤੇ ਭਰਾ ਤੇ ਕਿਆ ਬੀਤਦੀ ਆ, ਉਹ ਅਸੀਂ ਇਸ ਗੱਲ ਨੂੰ ਜਾਣਦੇ ਹਾਂ। ਉਸ ਤੋਂ ਬਾਅਦ ਵੀਰ ਜੀ, ਹੁਣ ਉਹ ਪੁਲਿਸ ਦੀ ਹਿਰਾਸਤ 'ਚ ਨੇ। ਅਸੀਂ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨੇ ਆ, ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਸਿਰਫ ਸਾਡੇ ਬੱਚੇ ਚਾਹੀਦੇ ਨੇ। ਅਸੀਂ ਇਹੀ ਬੇਨਤੀ ਸਰਕਾਰ ਅੱਗੇ ਕਰਨੇ ਆ, ਕਿਉਂਕਿ ਜੇ ਸਾਡੇ ਬੱਚਿਆਂ ਦਾ ਕਸੂਰ ਕਸੂਰ ਹੁੰਦਾ ਤਾਂ ਅਸੀਂ ਆਪ ਉਹਨਾਂ ਨੂੰ ਉੱਥੇ ਜਾ ਕੇ ਅਰੈਸਟ ਕਰਵਾਉਂਦੇ, ਪਰ ਸਾਡੇ ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ। ਤੁਸੀਂ ਅੱਜ ਵੀ ਉਸ ਦਿਨ ਦੀ ਨਿਊਜ਼ ਚੈੱਕ ਕਰਕੇ ਦੇਖ ਲਓ, ਸਭ ਕੁਝ ਨਿਊਜ਼ ਚੈੱਕ ਕਰਕੇ ਦੇਖ ਲਓ, ਜਿਨ੍ਹਾਂ ਨੇ ਕਤਲ ਕਰਿਆ ਸੀ ਉਹ ਬੰਦੇ ਹਜੇ ਵੀ ਅਰੈਸਟ ਨੇ ਥਾਣੇ ਦੇ ਵਿੱਚ, ਤੇ ਸਾਡੇ ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ। ਸਿਰਫ ਜਿਹੜੀ ਸਾਡੀ ਜਿਹੜਾ ਮੇਨ ਹੈਡਲਾਈਨ ਸਾਡੀ ਚਲਾਈ ਗਈ ਨਾ, ਅੰਬਾ ਧੱਕੇ ਨਾਲ ਨਾਮ ਪਿਆ ਹੋਇਆ ਉਹਨਾਂ ਦਾ।
ਧੱਕੇ ਨਾਲ ਧੱਕੇ ਨਾਲ ਨਾ ਪਾਇਆ ਗਿਆ।
ਸਿਰਫ ਨਾਮ ਮੈਂ ਦੱਸ ਰਿਹਾ ਨਾ ਵੀਰ ਜੀ ਤੁਹਾਨੂੰ, ਦੋ ਲੜਾਈਆਂ ਹੋਈਆਂ ਨੇ। ਜਿਹੜੀ ਇੱਕ ਪਹਿਲੀ ਲੜਾਈ ਹੋਈ ਸੀ ਨਾ, ਉਹ ਤਾਂ ਬਈਏ ਦੇ ਨਾਲ ਹੋਈ ਸੀ, ਨੋਰਮਲੀ ਹੱਥਾਪਾਈ ਹੋਈ ਸੀ, ਉਹ ਸੁਲਝ ਗਈ ਸੀ ਲੜਾਈ। ਉਸ ਤੋਂ ਬਾਅਦ ਜਦੋਂ ਸੰਦੀਪ ਸਿੰਘ ਉੱਥੇ ਮਤਲਬ ਕਿ ਗੱਡੀ ਖੜੀ ਹੋਈ ਸੀ ਸੰਦੀਪ ਸਿੰਘ ਦੀ, ਸੰਦੀਪ ਸਿੰਘ ਘਰੇ ਆਇਆ ਦੱਸਣ ਕਿ ਸਾਨੂੰ ਇੱਦਾਂ ਦਾ ਗੱਲਬਾਤ ਹੋਈ, ਗੱਡੀ ਉੱਥੇ ਖਿਲਾਰ ਕੇ ਆ ਗਿਆ। ਉਸੀ ਜਗ੍ਹਾ ਤੇ ਦੂਸਰੀ ਜਗ੍ਹਾ ਫਿਰ ਦੂਸਰੀ ਲੜਾਈ ਹੋਈ ਸੀ, ਜਿਹਦੇ ਵਿੱਚ ਉਹ ਬੰਦਾ ਮਾਰਿਆ ਗਿਆ। ਮਾਰਨ ਤੋਂ ਬਾਅਦ ਬੰਦੇ ਉਹ ਫਰਾਰ ਹੋ ਗਏ, ਗੱਡੀ ਸਾਡੀ ਉੱਥੇ ਖੜੀ ਸੀ। ਗੱਡੀ ਦੇ ਵਿੱਚ ਜਦੋਂ ਪਤਾ ਨਾਮ ਚੈੱਕ ਕੀਤਾ, ਸਾਡੇ ਮੇਰੇ ਬ੍ਰਦਰ ਦਾ ਨਾਮ ਆਇਆ, ਸੰਦੀਪ ਸਿੰਘ ਚਾਚੇ ਜੀ ਦੇ ਬੇਟੇ ਦਾ।
ਹੁਣ ਤੁਸੀਂ ਕੀ ਮੰਗ ਕੀ ਕਰਦੇ?
ਅਸੀਂ ਮੰਗ ਤੇ ਇਹੀ ਕਰਨੇ ਆ, ਸਾਡਾ ਅਸੀਂ ਸਾਡਾ ਘਰ ਵੀ ਗਹਿਣੇ ਆ ਜੀ, ਜ਼ਮੀਨ ਸਾਡੀ ਉਹ ਵੀ ਸਾਡੀ ਸਾਰੀ ਵਿਕ ਚੁੱਕੀ ਹੈ, ਠੀਕ ਹੈ। ਹੁਣ ਸਾਡੇ ਜੇ ਬੱਚੇ ਨਾ ਵਾਪਸ ਆਏ ਤਾਂ ਸਾਡੇ ਤੇ ਕੀ ਬੀਤਣੀ ਆ, ਉਹ ਅਸੀਂ ਹੀ ਜਾਣ ਸਕਦੇ ਹਾਂ।